ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer TV YouTube channel 'ਚ।
ਮੈਂ ਪਵਾ ਦਾਂ ਜੀ, ਫਿਰ ਨਾ ਮੁੜ ਕੇ ਤੁਸੀਂ ਅਗਲੇ ਮਹੀਨੇ ਕਰਾਣੀ, ਫਿਰ ਕਢਾ ਦੋਗੇ ਮਾੜੀ ਮੋਟੀ ਜੀ ਲੋੜ ਪਈ?
ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਵੀਡੀਓ ਤਲਵੰਡੀ ਸਾਬੋ।
ਤੇ ਪਾ ਦਈਏ ਜੀ ਫਿਰ, ਰੇਟ ਤਾਂ ਹੁਣ ਵਧਣਗੇ ਪੱਕਾ।
ਇੱਥੇ ਟਰੈਕਟਰਾਂ ਦੇ ਨਾਲ ਨਾਲ ਟਰਾਲੀਆਂ ਵੀ ਕਾਫੀ ਜ਼ਿਆਦਾ ਵਿਕਾਊ ਨੇ। ਆਪਾਂ ਤੁਹਾਨੂੰ ਟਰਾਲੀਆਂ ਦੀ ਵੀਡੀਓ ਵੀ ਪਾਉਂਦੇ ਹਾਂ।
ਜਾਣੀ ਕਿ ਲਿਖਾ ਕੇ 30 ਤਰੀਕ ਲਿਖਾ ਦੇਣੇ ਆਰਡਰ ਦੀ, ਹੈ ਨਾ?
ਤੇ ਟਰਾਲੀਆਂ ਵੀ ਕਾਫੀ ਵਧੀਆ ਕੰਡੀਸ਼ਨ 'ਚ ਟਰਾਲੀਆਂ ਵਿਕਾਊ ਨੇ, ਬਿਲਕੁਲ ਨਵੀਂ ਕੰਡੀਸ਼ਨ ਦੀ ਟਰਾਲੀ ਹੈ। ਆਪਾਂ ਬਾਈ ਜੀ ਦਾ ਨੰਬਰ ਵੀ ਤੁਹਾਨੂੰ ਦਿਆਂਗੇ ਜਿੰਨਾ ਕੋਲੇ ਟਰਾਲੀਆਂ ਖੜੀਆਂ ਨੇ। 1,45,000 ਰੁਪਇਆ ਡਿਮਾਂਡ ਹੈ। ਜਾਲੀ ਵਗੈਰਾ ਲੱਗੀ ਹੋਈ ਹੈ। ਸਿੰਗਲ ਟਾਇਰੀ ਟਰਾਲੀ ਹੈ, ਜੈਕ ਵਗੈਰਾ ਲੱਗਾ ਹੈ। ਸੈਂਟਰ 'ਚ ਖੁੱਲਣ ਵਾਲਾ ਡੱਬ ਹੈ। ਇੱਕ ਟਰਾਲੀ ਹੋਰ ਭਵਾਨੀਗੜ੍ਹ ਦੀ ਬਣੀ ਹੋਈ ਟਰਾਲੀ ਹੈ। ਡਬਲ ਟਾਇਰੀ ਟਰਾਲੀ ਹੈ, ਟਾਇਰਾਂ ਦੀ ਕੰਡੀਸ਼ਨ ਚੰਗੀ ਹੈ। 1,60,000 ਰੁਪਇਆ ਡਿਮਾਂਡ ਹੈ। ਤੇ ਨੰਬਰ ਤੇ ਵਧੀਆ ਤੇ ਨੰਬਰ 86461 97201, ਅੱਗੋਂ ਭਵਾਨੀਗੜ੍ਹ। ਇੱਕ ਟਰਾਲੀ ਹੋਰ ਖੜੀ ਹੋਈ ਆ ਸਿੰਗਲ ਟਾਇਰੀ, ਬਿਲਕੁਲ ਨਵੀਂ ਕੰਡੀਸ਼ਨ ਦੀ ਟਰਾਲੀ ਹੈ। 1,28,000 ਰੁਪਇਆ ਰੇਟ ਹੈ ਟਰਾਲੀ ਦਾ। ਜੈਕ ਵਾਲੀ ਟਰਾਲੀ ਹੈ, ਜਾਲੀ ਲੱਗੀ ਹੋਈ ਹੈ ਜੀ। ਆਪਾਂ ਜਿਹੜੇ ਬਾਈ ਜੀ ਕੋਲ ਟਰਾਲੀਆਂ ਖੜੀਆਂ ਨੇ, ਉਹਨਾਂ ਦਾ ਤੁਹਾਨੂੰ ਕੰਟੈਕਟ ਨੰਬਰ ਤੇ ਬਾਈ ਜੀ ਨਾਲ ਮਿਲਾਉਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਾਈ ਜੀ ਤੁਹਾਡਾ Bhinder Farmer TV ਤੇ।
ਸਤਿ ਸ੍ਰੀ ਅਕਾਲ ਭਰਾ ਜੀ। ਤੁਹਾਡਾ ਵੀ ਧੰਨਵਾਦ ਜੀ।
ਬਾਈ ਜੀ ਦੱਸੋ, ਇਹ ਟਰਾਲੀਆਂ ਆਪਣੀਆਂ ਸਾਰੀਆਂ ਸੇਲ ਵਾਸਤੇ ਆਈਆਂ ਨੇ?
ਇਹ ਆਪਣੇ ਕੋਲ ਸੇਲ ਤੇ ਆਈਆਂ ਹੋਈਆਂ ਸਾਰੀਆਂ ਜੀ।
ਤੇ ਬਾਈ ਜੀ ਤੁਹਾਡਾ ਕੰਟੈਕਟ ਨੰਬਰ ਦੱਸ ਦਿਓ, ਜੇ ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਜਾਂ ਟਰੈਕਟਰ ਕੋਈ ਵੇਚਣਾ ਹੋਵੇ ਤੇ ਬਾਈ ਜੀ ਸਾਰੀ ਡੀਲਿੰਗ ਕਰਦੇ ਨੇ। ਤੁਹਾਡਾ ਨੰਬਰ ਦੱਸ ਦਿਓ ਜੀ।
94171 ਜੀ।
94171।
70935 ਜੀ।
70935। ਬਾਈ ਜੀ ਤੁਹਾਡਾ ਨਾਮ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਨਾਮ ਹੈ। ਤੇ ਇਹ ਟਰਾਲੀ ਬਾਰੇ ਦੱਸੋ ਜੀ ਇਹ।
ਇਹ ਟਰਾਲੀ 2.25 ਆ ਜੀ ਉੱਚੀ, ਉੱਤੇ ਜਾਲੀ ਲੱਗੀ ਹੋਈ ਜਿਸਤੀ, 8 ਇੰਚੀ ਚੈਨਲ ਲੱਗੇ ਹੋਏ ਵਧੀਆ ਜੀ।
ਠੀਕ ਹੈ, ਹਾਂਜੀ। ਹਾਂਜੀ। ਠੀਕ ਹੈ ਜੀ।
ਨਵੀਂ ਟਰਾਲੀ ਹੈ, ਕੜੇ ਵਾਲੇ ਰਿੰਬ ਆ ਜੀ ਵਧੀਆ।
ਠੀਕ ਹੈ, ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਹਾਂ, 1,28,000 ਰੁਪਏ ਰੇਟ ਹੈ ਜੀ ਇਹਦਾ।
ਬਾਕੀ ਬਾਈ ਜੀ ਜੇ ਕੋਈ ਗਾਹਕ ਮੌਕੇ ਤੇ ਮਾਨਤਾਨ ਕਰਾਉਣਗੇ ਬਾਈ ਜੀ।
ਹਾਂ, ਮੌਕੇ ਤੇ ਮਾਨਤਾਨ ਕਰਾ ਦਾਂਗੇ ਜੀ ਆਪਾਂ।
ਤੇ ਇਹ ਵੀ ਬਾਈ ਜੀ ਤੁਹਾਡੇ ਕੋਲ,
ਇਹ ਵੀ ਟਰਾਲੀਆਂ ਆਪਣੇ ਕੋਲ ਸੇਲ ਤੇ ਆਈਆਂ ਹੋਈਆਂ ਜੀ।
ਇਹਦੀ ਬਾਈ ਜੀ ਕੀ ਡਿਮਾਂਡ ਹੈ ਜੀ?
ਇਹਦੀ 1,20,000 ਰੁਪਏ ਜੀ।
1,20,000।
ਓਏ ਬਸ ਆ ਪਾ ਦਿਓ ਜੀ, ਬਾਕੀ ਸਾਰਾ ਆਪਣਾ। ਬੋਲੋ ਕੀ ਬੋਲੋ ਬੋਲੋ।
ਕਿੰਨੇ ਦੇ?
ਆਪਣੇ ਹੀ ਹੈ ਬੰਦਾ ਤੇਰਾ, ਕੋਈ ਗੱਲ ਨਹੀਂ, ਜੇ ਤੂੰ ਆ ਗਿਆ ਕੋਈ ਗੱਲ ਨਹੀਂ।
ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ। ਸਿੰਗਲ ਟਾਇਰੀ ਟਰਾਲੀ ਹੈ।
ਵਧੀਆ ਕੰਡੀਸ਼ਨ ਦੀ ਟਰਾਲੀ ਹੈ, ਫਰਸ਼ ਵੀ ਠੀਕ ਹੈ।
ਕਿੰਨੇ ਪੈਸੇ ਲਾਓ ਲਾਓ ਤਾਂ ਸਹੀ ਫਿਰ ਪਤਾ ਲੱਗੇ।
ਅੱਗੇ ਆ ਗਈ ਇੱਕ ਹੋਰ ਟਰਾਲੀ, 11.25, ਸਿੰਗਲ ਟਾਇਰੀ ਟਰਾਲੀ ਹੈ। 1,10,000 ਰੁਪਏ ਡਿਮਾਂਡ ਆ। ਬਾਕੀ ਬਾਈ ਜੀ ਦਾ ਨੰਬਰ ਚੱਲਦਾ ਸਕਰੀਨ ਤੇ, ਤੁਸੀਂ ਕਾਲ ਕਰ ਸਕਦੇ ਹੋ। ਫਰਸ਼ ਟਰਾਲੀ ਦਾ ਵਧੀਆ, ਡਾਲਾ ਵਗੈਰਾ ਵਿੱਚ ਪਿਆ ਹੋਇਆ, ਸਿੰਗਲ ਟਾਇਰੀ ਹੈ। ਇਹ ਟਰਾਲੀ ਇੱਕ ਹੋਰ ਆ ਗਈ, ਇਹ ਵੀ ਵਧੀਆ ਕੰਡੀਸ਼ਨ ਦੀ ਟਰਾਲੀ ਹੈ। ਜਾਲੀ ਵਗੈਰਾ ਲੱਗੀ ਹੋਈ ਹੈ, ਸਿੰਗਲ ਟਾਇਰੀ ਟਰਾਲੀ ਹੈ, ਜੈਕ ਲੱਗਾ ਹੋਇਆ। 1,28,000 ਰੁਪਏ ਡਿਮਾਂਡ।
ਨਹੀਂ ਨਹੀਂ, ਪਹਿਲਾਂ ਆਪਣੀ ਕਾਲੀ ਦਵਾਈ।
ਅੱਗੇ ਇੱਕ ਟਰਾਲੀ ਹੋਰ ਆ ਗਈ, ਸਿੰਗਲ ਟਾਇਰੀ ਟਰਾਲੀ ਹੈ, ਵਧੀਆ ਕੰਡੀਸ਼ਨ 'ਚ। 1,55,000 ਰੁਪਇਆ ਰੇਟ ਹੈ। MC ਦੀ ਚਾਸੀ ਲੱਗੀ ਹੋਈ ਹੈ ਸਾਰੀ, MC ਦਾ ਮਾਲ ਲੱਗਾ ਹੋਇਆ। ਹਿੱਸਾ ਡਬਲ ਟਾਇਰੀ ਵਾਲਾ, ਪਰ ਟਾਇਰ ਸਿੰਗਲ ਨੇ, ਜੈਕ ਵਾਲੀ ਟਰਾਲੀ ਹੈ। ਕਾਫੀ ਟਰੈਕਟਰ ਵੀ ਖੜੇ ਹੋਏ ਨੇ ਇੱਥੇ। ਇਹ ਟਰਾਲੀ ਵਜਨ 15 ਕੁਇੰਟਲ 10 ਕਿਲੋ, 1,45,000 ਡਿਮਾਂਡ ਹੈ। ਸਿੰਗਲ ਟਾਇਰੀ ਹੈ, ਜੈਕ ਵਾਲੀ ਟਰਾਲੀ ਹੈ, ਜਾਲੀ ਵਗੈਰਾ ਲੱਗੀ ਹੋਈ ਸਾਰਾ ਕੁਝ। ਟਰਾਲੀ ਕਾਫੀ ਵਧੀਆ। ਅੱਗੇ ਆ ਗਈ 70,000 ਦੀ ਟਰਾਲੀ, ਰੇਟ ਲਿਖਿਆ ਹੋਇਆ, ਫੋਨ ਨੰਬਰ ਵੀ ਆ ਬਾਈਆਂ ਦਾ, ਬੈੱਡ ਵਗੈਰਾ ਸਾਰਾ ਕੁਛ ਹੈ। ਵਧੀਆ ਕੰਡੀਸ਼ਨ ਟਰਾਲੀ ਹੈ, ਸਿੰਗਲ ਟਾਇਰੀ ਟਰਾਲੀ ਹੈ। 1,50,000, ਵਜਨ 18 ਕੁਇੰਟਲ। ਅੱਗੇ ਇੱਕ ਹੋਰ ਟਰਾਲੀ, 1,35,000 ਰੁਪਏ ਰੇਟ, ਸਿੰਗਲ ਟਾਇਰੀ ਟਰਾਲੀ ਹੈ। ਇੱਕ ਹੋਰ ਟਰਾਲੀ, 1 ਲੱਖ ਰੁਪਏ ਰੇਟ ਆ, ਸਿੰਗਲ ਟਾਇਰੀ ਹੈ, ਵਧੀਆ ਕੰਡੀਸ਼ਨ ਦੀ ਟਰਾਲੀ ਹੈ।
1,45,000 ਦੀ ਡਬਲ ਟੈਰੀ ਹਿੱਸੇ ਵਾਲੀ ਹੈ, ਜਾਲੀ ਵਗੈਰਾ ਲੱਗੀ ਹੋਈ ਹੈ। 1,25,000, ਸਿੰਗਲ ਟੈਰੀ ਜੈਕ ਵਾਲੀ ਟਰਾਲੀ ਹੈ। 1,45,000, ਜੈਕ ਵਾਲੀ ਟਰਾਲੀ, ਬਹੁਤ ਵਧੀਆ ਟਰਾਲੀ, ਜਾਲੀ ਵਗੈਰਾ ਲੱਗੀ ਹੋਈ ਹੈ। ਸਿੰਗਲ ਟੈਰੀ ਟਰਾਲੀ ਹੈ ਜੀ। 1,35,000 ਰੁਪਏ ਡਿਮਾਂਡ ਹੈ। ਜਾਲੀ ਵਗੈਰਾ ਲੱਗੀ ਹੋਈ ਹੈ, ਵਿਚਾਲੇ ਖੁੱਲ੍ਹਣ ਵਾਲਾ ਡੱਲ ਹੈ। ਜੈਕ ਵਾਲੀ ਟਰਾਲੀ ਹੈ, ਬਹੁਤ ਵਧੀਆ ਟਰਾਲੀ ਬਣੀ ਹੋਈ ਹੈ। ਇੱਕ ਹੋਰ ਟਰਾਲੀ ਖੜੀ ਹੋਈ ਹੈ, ਇਹ ਵੀ ਜੈਕ ਵਾਲਾ ਮਾਡਲ ਹੈ, ਸੈਂਟਰ ਚੋਂ ਖੁੱਲ੍ਹਣ ਵਾਲਾ ਡੱਲ ਹੈ। ਹੁੱਕ ਬਹੁਤ ਹੈਵੀ ਹੈ। 1,45,000 ਰੁਪਇਆ ਡਿਮਾਂਡ ਹੈ। ਜਾਲੀ ਵਗੈਰਾ ਸਾਰਾ ਕੁਝ ਲੱਗਾ ਹੋਇਆ, ਵਿਚਾਲੇ ਖੁੱਲ੍ਹਣ ਵਾਲਾ ਡੱਲ ਹੈ। ਸਿੰਗਲ ਟਾਇਰੀ ਟਰਾਲੀ ਹੈ, ਬਹੁਤ ਸ਼ਾਨਦਾਰ ਟਰਾਲੀ ਹੈ। 1,55,000 ਡਿਮਾਂਡ ਹੈ। 1,30,000 ਡਿਮਾਂਡ ਹੈ। ਸਿੰਗਲ ਟਾਇਰੀ ਟਰਾਲੀ ਹੈ, ਜੈਕ ਵਾਲੀ, ਜਾਲੀ ਵਗੈਰਾ ਲੱਗੀ ਹੋਈ ਹੈ। ਫਰਸ਼ ਵਗੈਰਾ ਵੇਖ ਸਕਦੇ ਹੋ ਤੁਸੀਂ, ਜਾਜੀ ਨਹੀਂ ਹੈਗਾ, ਸਿੰਪਲ ਹੈ। 1,30,000, 1,20,000 ਡਿਮਾਂਡ ਹੈ। ਸਿੰਗਲ ਟਾਇਰੀ ਟਰਾਲੀ ਹੈ, ਜੈਕ ਵਾਲੀ, ਬੈੱਡ ਵਗੈਰਾ ਸਾਰਾ ਕੁਛ ਨਹੀਂ ਹੈਗਾ। 1,38,000, ਸਿੰਗਲ ਟਾਇਰੀ, ਜੈਕ ਵਾਲੀ ਟਰਾਲੀ ਹੈ, ਜਾਲੀ ਵਗੈਰਾ ਲੱਗੀ ਹੋਈ ਹੈ, ਵਿਚਾਲੇ ਖੁੱਲ੍ਹਣ ਨਾਲ ਡਾਲਾ, ਟਰਾਲੀ ਬਹੁਤ ਸ਼ਾਨਦਾਰ ਹੈ। 1,38,000 ਦੀ।
ਹੋਰ ਟਰਾਲੀਆਂ ਵੀ ਖੜੀਆਂ ਹੋਈਆਂ ਨੇ। ਇੱਧਰ ਸੌਦਾ ਹੋਣ ਡਿਆ ਟਰਾਲੀ ਦਾ। ਵਿਚਾਲੇ ਖੁੱਲ੍ਹਣ ਨਾਲ ਡਾਲੇ ਨੇ ਸਾਰੀਆਂ ਨੂੰ। ਜਾਲੀ ਵਗੈਰਾ ਲੱਗੀ ਹੋਈ ਹੈ।
ਮਰਜ਼ੀ ਹੈ,
1,27,000। 1,27,000। 1,33,000 ਰੁਪਇਆ ਰੇਟ ਹੈ। 1,33,000।
ਤਿੰਨ ਪਏ 38 ਦਾ 12 ਮਾਡਲ 3 38 ਰਾਮਪੁਰ ਏਜੰਸੀ ਤੇ
ਜਾਲੀ ਲੱਗੀ, ਰੇਟ 1,55,000 ਰੁਪਇਆ। ਟਰਾਲੀ ਬਹੁਤ ਵਧੀਆ ਬਣੀ ਹੈ। 1,55,000। ਹੋਰ ਵੀ ਬਹੁਤ ਟਰਾਲੀਆਂ ਖੜੀਆਂ ਹੋਈਆਂ। ਸਿੰਗਲ ਟਾਇਰੀ ਟਰਾਲੀ ਜੈਕ ਵਾਲੀ 1,40,000, ਜਾਲੀ ਵਗੈਰਾ ਲੱਗੀ ਹੈ। 1,40,000। ਸਿੰਗਲ ਟਾਇਰੀ ਹਿੱਸਾ ਡਬਲ ਵਾਲਾ 1,35,000 ਦੀ, ਜਾਲੀ ਵਗੈਰਾ ਲੱਗੀ ਹੈ। 1,35,000। 1,40,000।